ਹੈਲੋ एवਰੀਵਨ, ਅਸੀਂ ਕਰਨ ਜਾ ਰਹੇ ਹਾਂ ਪਹਿਲਾ ਐਂਗਲੋ ਸਿੱਖ ਵਾਰ, ਜਿਹੜਾ ਕਿ ਹੋਇਆ ਸੀ ਅਠਾਰਾਂ ਸੌ ਪੰਤਾਲੀ ਛਿਆਲੀ ਵਿੱਚ। ਇਹਦੇ 'ਚ ਕੀ ਹੁੰਦਾ ਹੈ? ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕੀ ਹੁੰਦਾ, ਪੰਜਾਬ ਦੇ ਜਿਹੜੇ ਹਾਲਾਤ ਬਹੁਤ ਖਰਾਬ ਹੋ ਜਾਂਦੇ ਹਨ। ਉਸ ਦਾ ਫਾਇਦਾ ਜਿਹੜਾ ਬ੍ਰਿਟਿਸ਼ ਜਿਹੜਾ ਉਠਾਉਂਦਾ ਹੈ ਤੇ ਇਹਦੇ 'ਚ ਪੰਜ ਮੇਨ ਲੜਾਈਆਂ ਹੁੰਦੀਆਂ ਨੇ। ਪਹਿਲੀ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮੁੱਦਕੀ ਦੀ ਲੜਾਈ, ਉਸ ਤੋਂ ਬਾਅਦ ਜਿਹੜਾ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਫਿਰੋਜ਼ ਸ਼ਹਿਰ ਦੀ ਲੜਾਈ, ਉਸ ਤੋਂ ਬਾਅਦ ਜਿਹੜਾ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਇਹ ਲੜਾਈ ਹੁੰਦੀ ਹੈ B A S B A S M F। ਪਹਿਲਾ ਮੁੱਦਕੀ, ਫਿਰ ਫਿਰੋਜ਼, ਫਿਰ ਬੱਦੋਵਾਲ, ਫਿਰ ਆਲੀਵਾਲ। ਮਤਲਬ ਆਹ ਜਿਹੜੀ ਇੱਕੀ ਜਨਵਰੀ ਜਿਹੜੀ ਲੜਾਈ ਹੁੰਦੀ ਹੈ, ਆ ਹੁੰਦੀ ਹੈ ਬੱਦੋਵਾਲ ਦੀ ਲੜਾਈ। ਫਿਰ ਹੁੰਦੀ ਹੈ ਛੱਬੀ ਜਨਵਰੀ ਨੂੰ ਆਲੀਵਾਲ ਦੀ ਲੜਾਈ। ਇਸ ਤੋਂ ਬਾਅਦ ਲਾਸਟ ਵਾਲੀ ਹੁੰਦੀ ਹੈ ਸਬਰਾਉਂ ਦੀ ਲੜਾਈ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ। ਤਾਂ ਗੱਲ ਕਰਦੇ ਹਾਂ ਇਹਨਾਂ ਦੀ, ਇਹ ਤੁਸੀਂ ਯਾਦ ਰੱਖਣਾ ਹੈ M F B A S। ਤਾਂ ਇਹ ਪਹਿਲੀ ਜਿਹੜੀ ਲੜਾਈ ਹੁੰਦੀ ਹੈ ਮੁੱਦਕੀ ਦੀ ਲੜਾਈ, ਕਦੋਂ ਹੁੰਦੀ ਹੈ? ਤਾਂ ਆਹ ਹੁੰਦੀ ਹੈ ਲੜਾਈ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ। ਤਾਂ ਇਹਨੂੰ ਕਹਿੰਦੇ ਆ, ਇਹਨਾਂ ਲੜਾਈਆਂ ਨੂੰ ਕਿਹੜੀ ਲੜਾਈਆਂ ਕਹਿੰਦੇ ਆ? ਪਹਿਲਾ Anglo Sikh War ਅਠਾਰਾਂ ਸੌ ਪੰਤਾਲੀ ਛਿਆਲੀ। ਤਾਂ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮੁੱਦਕੀ ਦੀ ਲੜਾਈ ਹੁੰਦੀ ਹੈ। ਇਹਦੇ 'ਚ ਕੀ ਹੁੰਦਾ ਹੈ? ਆਪਣੇ ਸਿੱਖਾਂ ਦੀ ਤਰਫੋਂ ਲਾਲ ਸਿੰਘ ਤੇ ਬ੍ਰਿਟਿਸ਼ ਦੀ ਤਰਫੋਂ ਹੁੰਦਾ ਹੈ ਕੌਣ? ਸਰ ਹਿਊ ਗਫ। ਤੇ ਇਹਦੇ ਤੇ ਜਿਹੜੀ ਜਿੱਤ ਹੁੰਦੀ ਹੈ, ਉਹ ਹੁੰਦੀ ਹੈ ਬ੍ਰਿਟਿਸ਼ ਦੀ। ਇਹਨਾਂ ਪੰਜ ਲੜਾਈ ਚੋਂ ਇੱਕ ਲੜਾਈ 'ਚ ਸਿੱਖ ਜਿੱਤਦੇ ਨੇ, ਉਹ ਹੁੰਦੀ ਹੈ ਜਿਹੜੀ ਬੱਦੋਵਾਲ ਵਾਲੀ ਲੜਾਈ। ਤਾਂ ਇਹ ਹੁੰਦੀ ਹੈ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ। ਇਹਦੀ ਗੱਲ ਕਰਾਂਗੇ। ਦੂਜੀ ਜਿਹੜੀ ਲੜਾਈ ਸੀਗੀ, ਆ ਹੋਈ ਸੀ ਫਿਰੋਜ਼ ਸ਼ਹਿਰ ਜੀ, ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ। ਤਾਂ ਇਹਨੂੰ ਕਹਿੰਦੇ ਆ ਫਿਰੋਜ਼ ਸ਼ਹਿਰ ਦੀ ਲੜਾਈ। ਇਹਦੇ 'ਚ ਕੀ ਹੁੰਦਾ ਹੈ? ਇੱਧਰੋਂ ਤਾਂ ਸਰ ਹਿਊ ਗਫ ਹੀ ਹੁੰਦੇ ਆ ਤੇ ਬ੍ਰਿਟਿਸ਼ ਦੀ ਤਰਫੋਂ, ਤੇ ਸਿੱਖਾਂ ਦੀ ਤਰਫੋਂ ਲਾਲ ਸਿੰਘ। ਇਹਦੇ 'ਚ ਫਿਰ ਜਿੱਤ ਹੁੰਦੀ ਹੈ ਕਿਹਦੀ? ਬ੍ਰਿਟਿਸ਼। ਇੱਧਰ ਜਿਹੜੇ ਅਗਵਾਈ ਕਰਦੇ ਨੇ ਸਰ ਹਿਊ ਗਫ। ਤੀਜੀ ਜਿਹੜੀ ਲੜਾਈ ਬੱਦੋਵਾਲ ਦੀ ਲੜਾਈ, ਇਹ ਹੁੰਦੀ ਹੈ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ। ਇਹਦੇ 'ਚ ਸਿੱਖਾਂ ਦੀ ਅਗਵਾਈ ਕਰਦੇ ਨੇ ਰਣਜੋਧ ਸਿੰਘ ਮਜੀਠੀਆ, ਰਣਜੋਧ ਸਿੰਘ ਮਜੀਠੀਆ। ਤੇ ਇੱਧਰ ਜਿਹੜੇ ਬ੍ਰਿਟਿਸ਼ ਦੀ ਤਰਫ ਹੁੰਦੇ ਨੇ ਸਰ ਹੈਨਰੀ ਸਮਿਥ। ਇਹਦੇ 'ਚ ਰਣਜੋਧ ਸਿੰਘ ਮਜੀਠੀਆ ਜਿਹੜੇ ਜਿੱਤ ਜਾਂਦੇ ਨੇ। ਇਸ ਤੋਂ ਬਾਅਦ ਜਿਹੜੀ ਹੁੰਦੀ ਹੈ ਛੱਬੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਆਲੀਵਾਲ ਦੀ ਲੜਾਈ ਜਿਹੜੀ, ਇਹਦੇ 'ਚ ਰਣਜੋਧ ਸਿੰਘ ਹੁੰਦੇ ਨੇ ਸਿੱਖਾਂ ਦੀ ਤਰਫੋਂ ਤੇ ਅੰਗਰੇਜ਼ਾਂ ਬ੍ਰਿਟਿਸ਼ ਦੀ ਤਰਫੋਂ ਸਰ ਹੈਨਰੀ ਸਮਿਥ ਹੀ। ਪਰ ਇਹਦੇ ਤੇ ਜਿੱਤ ਜਿਹੜੀ ਹੁੰਦੀ ਹੈ ਉਹ ਬ੍ਰਿਟਿਸ਼ ਦੀ ਹੁੰਦੀ ਆ। ਇਸ ਤੋਂ ਬਾਅਦ ਜਿਹੜੀ ਲੜਾਈ ਹੁੰਦੀ ਹੈ ਲਾਸਟ ਵਾਲੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ, ਇਹਦੇ 'ਚ ਕੀ ਹੁੰਦਾ ਹੈ? ਸਿੱਖਾਂ ਦੀ ਤਰਫੋਂ ਲਾਲ ਸਿੰਘ ਪਲੱਸ ਸ਼ਾਮ ਅਟਾਰੀ ਵਾਲਾ ਤੇ ਜਿਹੜਾ ਬ੍ਰਿਟਿਸ਼ ਦੀ ਤਰਫੋਂ ਸਰ ਹੈਨਰੀ ਸਮਿਥ ਤੇ ਹਾਰਡਿੰਗ, ਲਾਰਡ ਹਾਰਡਿੰਗ। ਇਹਦੇ 'ਚ ਫੇਰ ਜਿਹੜੇ ਬ੍ਰਿਟਿਸ਼ ਵਾਲੇ ਜਿੱਤ ਜਾਂਦੇ ਨੇ। ਇਸ ਤੋਂ ਬਾਅਦ ਹੁੰਦੀ ਹੈ ਇਹਨਾਂ ਲੜਾਈਆਂ ਤੋਂ ਬਾਅਦ ਲਾਹੌਰ ਦੀ ਸੰਧੀ। ਦਲੀਪ ਕੁਮਾਰ ਨੂੰ, ਜਿਹੜੇ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਹੁੰਦੇ ਨੇ, ਉਹਨਾਂ ਨੂੰ ਰਾਜਾ ਬਣਾਇਆ ਜਾਂਦਾ ਹੈ। ਤੇ ਇਸ ਤੋਂ ਬਾਅਦ ਭੈਰੋਵਾਲ ਦੀ ਸੰਧੀ ਹੁੰਦੀ ਹੈ, ਉਹਨਾਂ ਦੀ ਆਪਾਂ ਗੱਲ ਕਦੇ ਬਾਅਦ ਚ ਕਰਾਂਗੇ। ਤਾਂ ਇਹ ਸੀਗੇ ਪੰਜ ਲੜਾਈਆਂ ਜਿਹੜੀਆਂ ਮੁੱਦਕੀ ਦੀ, ਫਿਰੋਜ਼ ਸ਼ਹਿਰ ਦੀ, ਬੱਦੋਵਾਲ ਦੀ ਤੇ ਆਲੀਵਾਲ ਦੀ, ਬੱਦੋਵਾਲ, ਆਲੀਵਾਲ ਤੇ ਲਾਸਟ ਵਾਲੀ ਜਿਹੜੀ ਸਬਰਾਉਂ ਦੀ ਲੜਾਈ ਜਿਹੜੀ, ਜੋ ਕਿ ਜਿਨ੍ਹਾਂ 'ਚ ਇੱਕ ਲੜਾਈ ਜਿਹੜੀ ਸਿੱਖਾਂ ਦੀ ਜਿੱਤ ਹੁੰਦੀ ਹੈ। ਉਸ ਤੋਂ ਬਾਅਦ ਸੰਧੀਆਂ ਹੁੰਦੀਆਂ ਨੇ ਦੋ, ਉਹਨਾਂ ਦੀ ਗੱਲ ਆਪਾਂ ਨੈਕਸਟ ਵੀਡੀਓ 'ਚ ਕਰਾਂਗੇ। ਧੰਨਵਾਦ। ਇਹ ਜਿਹੜੀ ਲੜਾਈ ਸੀਗੀ ਦੂਜੀ, ਜਿਹੜੀ ਲਾਲ ਸਿੰਘ ਜਿਹਦੇ ਚ ਹੁੰਦੇ ਆ, ਇਹਨਾਂ ਨਾਲ ਪਹਿਲੀ ਲੜਾਈ 'ਚ ਇਕੱਲੇ ਲਾਲ ਸਿੰਘ, ਦੂਜੀ 'ਚ ਤੇਜਾ ਸਿੰਘ ਹੋਰ ਸੀ ਨਾਲ, ਤੇ ਲਾਸਟ ਵਾਲੀ ਲੜਾਈ 'ਚ ਵੀ ਸੀ। ਦੂਜੀ ਤੇ ਚੌਥੀ 'ਚ ਤੇਜਾ ਸਿੰਘ ਨਾਲ ਸੀ, ਤੇ ਲਾਸਟ ਵਾਲੀ ਲੜਾਈ 'ਚ ਅਟਾਰੀ ਵਾਲਾ ਸ਼ਾਮ ਜਿਹੜੇ ਉਹ ਸ਼ਾਮ ਸਿੰਘ ਅਟਾਰੀ ਵਾਲਾ, ਉਹ ਵੀ ਆ ਜਾਂਦੇ ਨੇ। ਤਾਂ ਇਹ ਸੀਗਾ ਨਿਸ਼ਕਰਸ਼ ਜਿਹੜਾ ਪੰਜ ਲੜਾਈਆਂ ਦਾ। ਧੰਨਵਾਦ।